ਹਾਂਜੀ ਗਿੱਲ ਸਾਹਿਬ, ਅ, ਤੁਹਾਡੇ ਵੱਲੋਂ ਜਿਹੜੇ ਤੁਹਾਨੂੰ ਕਾਲਸ ਆ ਰਹੀਆਂ ਸੀ, ਧਮਕੀਆਂ ਆ ਰਹੀਆਂ ਸੀ, ਉਸ ਤੋਂ ਬਾਅਦ ਤੁਸੀਂ ਪ੍ਰੈਸ ਕਾਨਫਰੰਸ ਕੀਤੀ। ਹੁਣ ਪੁਲਿਸ ਨੇ ਬਿਆਨ ਰੱਖਿਆ ਕਿ ਉਹ ਜਿਹੜੀਆਂ ਕਾਲਸ ਆ ਫੇਕ ਆ, ਤੁਹਾਡੇ ਤੇ ਵੀ ਕਾਰਵਾਈ ਹੋ ਸਕਦੀ ਉਸ ਨੂੰ ਲੈ ਕੇ। ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹ ਕਹਿੰਦਾ ਜੀ, ਤੁਸੀਂ ਇੱਕਦਮ ਫ- ਫੈਸਲਾ ਲੈ ਲਿਆ ਕਿ ਅਹ, ਜਿਹੜੀ ਆ ਕਾਲ ਆ ਫੇਕ ਆ। ਇੱਕ ਬੰਨੇ ਤੁਸੀਂ ਕਹਿ ਰਹੇ ਤਸਦੀਕ ਕਰ ਰਹੇ ਆ। ਅਗਰ ਇਹ ਕਾਲ ਵਾਕਿਆ ਹੀ ਤੁਸੀਂ ਕੋਈ ਗ੍ਰਿਫਤਾਰੀ ਕੀਤੀ ਹੈ ਇਹਦੇ ਬਾਰੇ 'ਚ, ਕੋਈ ਬੰਦਾ ਫੜਿਆ ਵਾ, ਉਹਨੇ ਕਿਹਾ ਵਾ ਕਿ ਇਹ ਵੀਡੀਓ ਫੇਕ ਆ, ਮੇਰੇ ਤੇ ਜਿਹੜੀ ਵੀ ਬਣਦੀ ਕਾਰਵਾਈ ਕਰੋ, ਕਿਉਂਕਿ ਅੱਗੇ ਵੀ ਇੰਨੇ ਨਜਾਇਜ਼ ਪਰਚੇ ਕੀਤੇ ਆ, ਇੱਕ ਹੋਰ ਸਹੀ। ਪਰ ਅਸੀਂ ਥੋੜੇ ਦਿਨਾਂ ਤੱਕ ਹਿੰਦੂ ਸੰਗਠਨ ਸਾਰੀ ਮੀਟਿੰਗ ਕਰ ਰਹੇ ਹਾਂ ਇਕੱਠੇ ਹੋ ਕੇ, ਇਹਦੇ ਬਾਰੇ ਜ਼ਰੂਰ ਕੋਈ ਨਾ ਕੋਈ ਹੱਲ ਕੱਢਾਂਗੇ। ਦੇਖੋ, ਮੈਨੂੰ ਦੋ ਮਹੀਨੇ ਪਹਿਲਾਂ ਥ੍ਰੈਟ ਕਾਲ ਆਈ, ਗਿਆਰਾਂ ਜਨਵਰੀ ਨੂੰ ਮੈਨੂੰ ਥ੍ਰੈਟ ਕਾਲ ਆਈ। ਬਾਰਾਂ ਤਰੀਕ ਨੂੰ ਮੈਂ ਜਾ ਕੇ ਐਸਐਸਪੀ ਸਾਹਿਬ ਦੇ ਦਰਖਾਸਤ ਦੇ ਕੇ ਆਇਆ। ਮਹੀਨੇ ਬਾਅਦ ਗਿਆ, ਉਹਨਾਂ ਨੇ ਕਿਹਾ ਜੀ ਦੁਬਾਰਾ ਦਰਖਾਸਤ ਦੇ ਦਿਓ। ਮੈਂ ਦੁਬਾਰਾ ਦਰਖਾਸਤ ਦਿੱਤੀ। ਦੋ ਮਹੀਨੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਇੱਕ ਐਫ ਆਈ ਆਰ ਵੀ ਨਹੀਂ ਦਰਜ ਕੀਤੀ। ਦੇਖੋ ਕਿ ਜਦੋਂ ਤੁਹਾਨੂੰ ਕੋਈ ਥ੍ਰੈਟ ਕਾਲ ਆਉਂਦੀ ਹੈ, ਤੁਹਾਡਾ ਫਰਜ਼ ਬਣਦਾ, ਪ੍ਰਸ਼ਾਸਨ ਦਾ ਫਰਜ਼ ਬਣਦਾ, ਜਾਂ ਕੋਈ ਵਾਰਦਾਤ ਹੁੰਦੀ ਹੈ, ਐਫ ਆਈ ਆਰ ਦਰਜ ਕਰਨੀ। ਲੇਕਿਨ ਐਫ ਆਈ ਆਰ ਦਰਜ ਕਰਨ ਦੀ ਬਜਾਏ ਮੈਂ ਫਿਰ ਵੀ ਵੇਟ ਕੀਤੀ। ਦੋਵਾਂ ਮਹੀਨਿਆਂ ਬਾਅਦ ਜਾ ਕੇ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ, ਮੈਂ ਉਹਨਾਂ ਨੂੰ ਵੀਡੀਓ ਦੇ ਰਿਹਾ ਕਿ ਜਿਹੜਾ ਕਿ ਹਰ ਇੱਕ ਬੰਦੇ ਦਾ ਹੱਕ ਆ, ਉਹ ਮੈਂ ਕੀਤਾ। ਨੰਬਰ ਮੇਰੇ ਕੋਲ ਸਾਰੇ ਨੰਬਰ ਆ ਜੀ, ਨੰਬਰ ਤੁਸੀਂ ਵੇਖ ਸਕਦੇ ਹੋ ਜਿਹਦੇ ਤੋਂ ਕਾਲ ਆਈ ਆ। ਇਹ ਕਿੱਦਾਂ ਕਹਿ ਸਕਦੇ ਆ ਕਿ ਫੇਕ ਕਾਲ ਆ? ਮੈਨੂੰ ਤਾਂ ਇਹ ਨਹੀਂ ਸਮਝ ਲੱਗੀ ਇਹਨਾਂ ਨੇ ਕਿੱਦਾਂ ਅਹ, ਜਿਹੜਾ ਆਪਣਾ ਡਿਸੀਜਨ ਲੈ ਲਿਆ ਕਿ ਫੇਕ ਕਾਲ ਆ। ਮੈਨੂੰ ਮੇਰੇ ਫੋਨ ਦੇ ਉੱਤੇ ਵੀਡੀਓ ਆ ਰਹੀ ਆ, ਕਾਲ ਆ ਰਹੀ ਆ, ਜਿਹੜਾ ਕਹਿੰਦਾ ਮੈਂ ਪਾਕਿਸਤਾਨ ਤੋਂ ਬੋਲ ਰਿਹਾ, ਮੰਗ ਕਰ ਰਿਹਾ ਫਿਰੌਤੀ ਦੀ। ਇਹ ਕਿੱਦਾਂ ਕਹਿ ਸਕਦੇ ਆ? ਅ- ਉੱਤੋਂ ਕਿ ਅਸੀਂ ਵੀਡੀਓ ਵੀ ਬਣਾਈ ਆ, ਅੱਧੀਆਂ ਕੁ ਗੱਲਾਂ ਰਿਕਾਰਡ ਹੋਈਆਂ, ਅੱਧੀਆਂ ਕੁ ਹੋਈਆਂ ਹੀ ਨਹੀਂ। ਤੇ ਬਾਅਦ ਦੇ ਵਿੱਚ ਇਹ ਕਹਿ ਰਹੇ ਆ ਜੀ ਕਿ ਛੇ ਸੱਤ ਮਾਮਲੇ ਦਰਜ ਆ। ਮੈਨੂੰ ਦੱਸੋ, ਇੱਕ ਚੋਰ ਹੁੰਦਾ ਵਾ, ਇੱਕ ਮਾਮਲੇ ਦਰਜ ਹੁੰਦੇ ਆ। ਜਿਹੜਾ ਤੁਸੀਂ ਚੋਰ ਚੋਰੀ ਕਰਦਾ ਉੱਤੋਂ ਫੜਿਆ ਹੋਵੇ, ਤੁਸੀਂ ਤੇ ਮੇਰੇ ਤੇ ਪੋਲਿਟਿਕਸ ਪਰਚੇ ਦਰਜ ਕੀਤੇ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਤੁਸੀਂ ਕੀ ਕੀਤਾ? ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਨੂੰ ਤੁਸੀਂ ਦਫ਼ਤਰ ਸੱਦ ਕੇ ਜਿਹੜੇ ਪਹਿਲਾਂ ਹੀ ਪਰਚੇ ਦਰਜ ਹੋਏ ਸੀ ਟੁੱਟੇ ਟੁੱਟੇ ਜੇ, ਉਹ ਤੁਸੀਂ ਮੇਰੇ ਤੇ ਉਹਦਾ ਉਹਦੇ ਵਿੱਚ ਮੇਰਾ ਨਾਂ ਪਾਤਾ ਐਫ ਆਈ ਆਰ ਦਰਜ ਉਹਦੇ ਵਿੱਚ। ਤੇ ਪਰਚੇ ਕਿਹੜੇ ਸੀ ਜੀ? ਇੱਕ ਮਰੂਤੀ ਚੋਰੀ ਹੋਈ ਸੀ ਕਿਸੇ ਦੀ, ਉਹ ਇਹਨਾਂ ਬਰਾਮਦ ਕੀਤੀ, ਵੀਹ ਹਜ਼ਾਰ ਦੀ ਮਰੂਤੀ ਨਹੀਂ ਹੋਣੀ, ਉਹ ਵੀ ਤੁਸੀਂ ਮੇਰੇ ਤੇ ਕੇਸ ਪਾਤਾ। ਫਿਰ ਤੁਸੀਂ ਉਹ ਮਰੂਤੀ ਦੇ ਵਿੱਚ ਕੋਈ ਹਜ਼ਾਰ ਰੁਪਏ ਦਾ ਤੇਲ ਪਵਾ ਕੇ ਭੱਜ ਗਿਆ, ਉਹ ਵੀ ਮੇਰੇ ਤੇ ਪਰਚਾ ਦਰਜ ਕਰਤਾ। ਮੈਂ ਕੋਈ ਚੋਰ ਹਾਂ ਕਿ ਜਿਹੜਾ ਮੈਂ ਵੀਹ ਸਾਲ ਜਰਮਨ ਦੇ ਵਿੱਚ ਸਿਟੀਜ਼ਨ ਹਾਂ, ਮੈਂ ਸਿਟੀਜ਼ਨ ਰਿਹਾ ਉੱਥੋਂ, ਮੈਂ ਵੀਹ ਸਾਲ ਬਾਅਦ ਜਰਮਨ ਤੋਂ ਆਇਆ ਸੀ ਵਾਪਸ। ਮੈਂ ਮੈਂ ਆ ਕੇ ਪੰਪ ਲੁੱਟੂੰਗਾ, ਮੈਂ ਚੋਰੀਆਂ ਕਰੂੰ, ਮੈਂ ਮਰੂਤੀਆਂ ਕਾਰ ਚਲਾਉਂਗਾ? ਜਿਹੜਾ ਬੰਦਾ ਮਰਸੀਡੀਜ਼ ਆਡੀ ਚਲਾਉਂਦਾ ਹੋਵੇ, ਉਹ ਮਰੂਤੀ ਕਾਰ ਚੋਰੀ ਕਰੂਗਾ? ਵੀਹ ਹਜ਼ਾਰ ਦੀ ਮਰੂਤੀ ਨਹੀਂ ਹੋਣੀ, ਅੱਸੀ ਹਜ਼ਾਰ ਰੁਪਈਆ ਮੇਰਾ ਜ਼ਮਾਨਤ ਤੇ ਲੱਗ ਗਿਆ। ਠੀਕ ਹੈ ਜੀ। ਉਹਦੇ ਵਿੱਚ ਇੱਕ ਇਹਨਾਂ ਨੇ ਪਰਚਾ ਦਰਜ ਕੀਤਾ ਬਿਜਲੀ ਘਰ ਕੋਈ ਲੁੱਟ ਖੋਹ, ਜਿੱਥੇ ਕਿ ਮੇਰਾ ਅਕਸਰ ਜਾਣਾ ਆਉਂਦਾ ਆਉਂਦਾ ਰਹਿੰਦਾ, ਹਰ ਇੱਕ ਛੋਟੇ ਤੋਂ ਲੈ ਕੇ ਵੱਡਾ ਅਧਿਕਾਰੀ ਮੈਨੂੰ ਜਾਣਦਾ। ਉਹ ਉਹ ਪਰਚਾ ਮੇਰੇ ਤੇ ਦਰਜ ਕਰ ਰਹੇ ਆ ਜੀ। ਉੱਥੇ ਕੋਈ ਲੁੱਟ ਖੋਹ ਦਾ ਮਾਮਲਾ, ਕੋਈ ਕੋਸ਼ਿਸ਼ ਕੀਤੀ ਸੀ ਕਿਸੇ ਨੇ ਲੁੱਟ ਖੋਹ ਕਰਨ ਦੀ, ਤੇ ਉਹ ਉੱਥੋਂ ਪਬਲਿਕ ਨੇ ਫੜ ਵੀ ਲਿਆ ਸੀ ਤੇ ਉਹਨਾਂ ਕੋਲ ਛੁੱਟ ਕੇ ਭੱਜ ਗਿਆ ਸੀ। ਅਗਰ ਮੈਨੂੰ ਪਬਲਿਕ ਫੜਦੀ ਤੇ ਮੈਨੂੰ, ਮੈਂ ਲੋਕਲ ਬੰਦਾ, ਮੈਨੂੰ ਪਛਾਣਦੀ ਨਾ। ਹਾਲਾਂਕਿ ਮੈਨੂੰ ਉੱਥੇ ਹਰ ਇੱਕ ਅਧਿਕਾਰੀ ਜਾਣਦਾ, ਲੇਕਿਨ ਫਿਰ ਵੀ ਮੈਂ ਚੁੱਪ ਰਿਹਾ ਕਿਉਂਕਿ ਮਾਨਯੋਗ ਅਦਾਲਤਾਂ ਤੇ ਮੈਨੂੰ ਇਤਬਾਰ ਸੀ। ਉਹਨਾਂ 'ਚੋਂ ਮੈਂ ਬਰੀ ਵੀ ਹੋਇਆ।
ਬਰੀ ਵੀ ਹੋਇਆ। ਦੋ ਹਜ਼ਾਰ ਸਤਾਰਾਂ ਦਾ ਇੱਕ ਕੇਸ ਆ ਜਿਹੜਾ ਹਾਲੇ ਤੱਕ ਇਹਨਾਂ ਨੇ ਜਾਣ ਬੁੱਝ ਕੇ ਉਹਦਾ ਚਲਾਨ ਹੀ ਨਹੀਂ ਪੇਸ਼ ਕੀਤਾ, ਕਿਉਂਕਿ ਮੇਰੇ ਤੇ ਪਰਚੇ ਬਣੇ ਰਹਿਣ। ਫਿਰ ਦੋ ਹਜ਼ਾਰ ਵੀਹ ਦੇ ਵਿੱਚ ਘਰ ਬੈਠੇ ਤੇ ਤੁਸੀਂ ਮੇਰੇ ਤੇ ਰੇਪ ਦਾ ਪਰਚਾ ਦਰਜ ਕੀਤਾ। ਉਹ ਕਿ ਮੇਰਾ ਦੋਸਤ ਸੀ, ਉਹਦੀ ਵਾਈਫ ਲੜ ਕੇ ਆਇਆ ਸੀ ਉਹਦੇ ਨਾਲ, ਉਹਨਾਂ ਦਾ ਇੱਕ ਨਿੱਜੀ ਮਾਮਲਾ ਸੀ। ਉਹ ਸਿਰਫ ਦਰਖਾਸਤ ਦੇਣ ਗਈ, ਅਨਪੜ੍ਹ ਲੇਡੀ ਸੀ, ਉਹ ਗਈ, ਉਹਦੇ ਕੋਲ ਸਾਈਨ ਕਰਾ ਲਿਆ ਗਿਆ। ਉਹਨੂੰ ਘਰ ਜਾ ਕੇ ਵੇਖਿਆ ਗਿਆ ਤੇ ਰੇਪ ਦਾ ਮਾਮਲਾ ਦਰਜ ਹੋ ਗਿਆ। ਉਹ ਫਿਰ ਅਸੀਂ ਉਹਨੂੰ ਨਾਲ ਲਿਆ, ਉਹਦੇ ਅਦਾਲਤ ਦੇ ਵਿੱਚ ਬਿਆਨ ਕਰਵਾਏ। ਉਹਨੇ ਕਿਹਾ ਕਿ ਮੇਰੇ ਨਾਲ ਕੋਈ ਰੇਪ ਨਹੀਂ ਹੋਇਆ। ਫਿਰ ਮੈਂ ਉਹ ਚੋਂ ਬਰੀ ਹੋਇਆ, ਨਹੀਂ ਤੇ ਤੁਸੀਂ ਤੇ ਮੈਨੂੰ ਉੱਥੇ ਫਸਾਤਾ ਸੀ। ਕਿੱਡਾ ਵੱਡਾ ਇਲਜ਼ਾਮ ਲਾਇਆ ਮੇਰੇ ਤੇ, ਉਦੋਂ ਮੇਰੀ ਛਵੀ ਖਰਾਬ ਹੋਈ, ਕਿੰਨਾ ਮੀਡੀਆ ਤੇ ਲਾਲਾ ਲਾਲਾ ਹੋਈ। ਹੁਣ
ਹੁਣ ਅਗਰ ਹੁਣ ਅਗਰ ਪੁਲਿਸ ਮਾਮਲਾ ਦਰਜ ਕਰਦੀ ਹੈ ਤੇ ਫਿਰ ਉਸ ਨੂੰ ਕਿਸ ਤਰ੍ਹਾਂ ਨਜਿੱਠਿਆ ਜਾਏਗਾ, ਕਿਸ ਤਰ੍ਹਾਂ ਆਪਣੀ ਛਵੀ ਤੁਹਾਡੇ ਵੱਲੋਂ ਸਾਫ਼ ਕਰ?
ਬਿਲਕੁਲ ਜੀ, ਉਦੋਂ ਤੇ ਮੇਰੇ ਨਾਲ ਕੋਈ ਮੇਰੇ ਨਾਲ ਮੈਂ ਅਟੈਚ ਨਹੀਂ ਸੀ ਕਿਸੇ ਸੰਗਠਨਾਂ ਨਾਲ। ਤੁਸੀਂ ਮੈਨੂੰ ਇਹ ਕਹਿ ਰਹੇ ਹੋ ਕਿ ਇਹ ਜਿਹੜੀ ਆ ਫੇਕ ਆ, ਇਹ ਡਰਾਮਾ ਰਚਿਆ ਗਿਆ। ਦੋ ਹਜ਼ਾਰ ਉੱਨੀ ਦੇ ਵਿੱਚ ਮੇਰੇ ਤੇ ਫਾਇਰਿੰਗ ਹੋਈ, ਉਦੋਂ ਤੇ ਤੁਸੀਂ ਮੈਨੂੰ ਗਨਮੈਨ ਦਿੱਤੇ ਆ, ਉਹ ਵੀ ਫੇਕ ਸੀ। ਫਿਰ ਦੋ ਹਜ਼ਾਰ ਵੀਹ ਦੇ ਵਿੱਚ ਅਸੀਂ ਤੁਹਾਨੂੰ ਜਿਹੜਾ ਸਾਡਾ ਪਿੱਛਾ ਕਰ ਰਹੇ ਸੀ, ਜਿਹੜੇ ਮੈਨੂੰ ਮਾਰਨ ਆਏ ਸੀ ਦੋ ਬੰਦੇ, ਮੇਰੀ ਸਿਕਿਉਰਿਟੀ ਨੇ ਫੜ ਕੇ ਪੁਲਿਸ ਨੂੰ ਦਿੱਤੇ, ਜਿਨ੍ਹਾਂ ਕੋਲ ਇੱਕ ਪਿਸਟਲ, ਛੇ ਰੌਂਦ, ਬਾਈਕ ਵੀ ਉਹਨਾਂ ਕੋਲ ਚੋਰੀ ਦੀ ਸੀ, ਅਸੀਂ ਪੁਲਿਸ ਨੂੰ ਫੜ ਕੇ ਫੜਾਏ, ਉਹ ਵੀ ਫੇਕ ਸੀ। ਫਿਰ ਦੋ ਵਾਰੀ ਮੇਰੀ ਗੱਡੀ ਤੇ ਚਾਰ ਰੌਂਡ ਫਾਇਰ ਹੁੰਦੇ ਆ, ਉਹ ਵੀ ਫੇਕ ਸੀ। ਜੇ ਥ੍ਰੈਟ ਕਾਲ ਆਈ ਆ, ਮੈਂ ਦੋ ਮਹੀਨੇ ਨਹੀਂ ਦੱਸਿਆ ਤੁਹਾਡੇ ਕਹਿਣ ਤੇ, ਦੋ ਮਹੀਨੇ ਬਾਅਦ ਮੈਂ ਦੱਸ ਰਿਹਾ, ਤਾਂ ਵੀ ਤੁਹਾਨੂੰ ਮਿਰਚਾਂ ਲੱਗ ਰਹੀਆਂ ਕਿ ਇੱਕ ਤੁਸੀਂ ਛੋਟੀ ਜੀ ਐਫ ਆਈ ਆਰ ਦਰਜ ਕਰਨ ਤੋਂ ਏਡੇ ਵੱਡੇ ਬੰਦੇ ਤੇ ਇਲਜ਼ਾਮ ਲਾ ਰਹੇ ਜੇ। ਫਿਰ ਤੁਸੀਂ ਵੇਖੋ ਕਿਸੇ ਦੀ ਛਵੀ ਖਰਾਬ ਕਰ ਰਹੇ ਜੋ, ਫਿਰ ਤੁਸੀਂ ਕਹਿ ਰਹੇ ਹੋ ਜੀ ਡਰਾਮਾ ਰਚਿਆ, ਫਿਰ ਤੁਸੀਂ ਮੇਰੀ ਲਾਲਾ ਲਾਲਾ ਕਰ ਰਹੇ ਕਿਉਂ? ਅਗਰ ਤਾਂ ਇਹਦੇ ਵਿੱਚ ਤੁਸੀਂ ਸਾਬਤ ਕਰਦੇ ਜੇ ਕਿ ਮੈਂ ਡਰਾਮਾ ਕੀਤਾ, ਮੇਰੇ ਤੇ ਜਿਹੜੀ ਬਣਦੀ ਕਾਰਵਾਈ ਕਰੋ, ਪਰ ਪ੍ਰੂਫਾਂ ਦੇ ਨਾਲ।
ਠੀਕ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਹੁਣ ਤੁਹਾਨੂੰ ਆਪਣੇ ਸ਼ਹਿਰ ajnala ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ, ਕਿਉਂਕਿ ਤੁਹਾਡੇ ਸ਼ਹਿਰ ajnala ਦੇ ਵਿੱਚ The Makeover Studio Spa and Saloon Academy ਖੁੱਲ ਚੁੱਕਾ ਹੈ, ਜਿਸ ਦੇ ਵਿੱਚ ਚੰਡੀਗੜ੍ਹ, ਅੰਮ੍ਰਿਤਸਰ ਦਾ ਤਜਰਬੇਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ। ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ, ਤਿੰਨ ਮਹੀਨੇ ਦਾ ਮੇਕਅਪ ਜਾਂ ਫਿਰ ਹੇਅਰ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ। ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ ਚਾਲੀ ਪ੍ਰਤੀਸ਼ਤ ਤੱਕ ਡਿਸਕਾਊਂਟ ਮਿਲੇਗਾ। ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ। ਤੁਸੀਂ ਇੱਥੇ ਕਿਸੇ ਵੀ ਲੈਂਥ ਰਿਬੌਂਡਿੰਗ, ਕੈਰਾਟਿਨ ਸਿਰਫ ਪੱਚੀ ਸੌ ਰੁਪਏ ਦੇ ਵਿੱਚ ਕਰਵਾ ਸਕਦੇ ਹੋ। ਫੇਸ਼ੀਅਲ ਚਾਰ ਸੌ ਰੁਪਏ 'ਚ, ਥ੍ਰੈਡਿੰਗ ਚਾਲੀ ਰੁਪਏ 'ਚ, ਫੁੱਲ ਆਰਮ ਵੈਕਸ ਸੌ ਰੁਪਏ ਦੇ ਵਿੱਚ ਕੀਤੀ ਜਾ ਰਹੀ ਹੈ। ਬ੍ਰਾਈਡਲ ਨੂੰ ਸਿਰਫ ਤੇ ਸਿਰਫ ਚਾਰ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਅਤੇ ਆਰਟੀਫੀਸ਼ੀਅਲ ਜੁਐਲਰੀ ਅਤੇ ਲਹਿੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ। ਤੁਸੀਂ ਹੇਅਰ ਸਪਾ ਮੈਟ੍ਰਿਕਸ, ਲੋਰੀਅਲ, ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ। ਇੱਥੇ hair fall treatment latest technology ਦੇ ਨਾਲ ਕੀਤਾ ਜਾ ਰਿਹਾ। ਤੁਸੀਂ ਇੱਥੋਂ global hair colour, fashion shades, sticks, root touch up, frosting, three D shade hair polishing ਦੀ ਸੁਵਿਧਾ ਲੈ ਸਕਦੇ ਹੋ। ਤੁਸੀਂ ਇੱਥੇ ਮੈਨੀਕਿਉਰ, ਪੈਡੀਕਿਉਰ ਵੀ ਕਰਵਾ ਸਕਦੇ ਹੋ। ਤੁਸੀਂ ਇੱਥੋਂ ਹਰ ਫੈਸ਼ਨੇਬਲ ਹੇਅਰ ਸਟਾਈਲ ਬਣਵਾ ਸਕਦੇ ਹੋ। ਫੇਸ਼ੀਅਲ ਬਲੀਚ ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ, ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਹੋ। The Makeover Studio Spa and Saloon Academy ਨੂੰ ਵਿਜ਼ਿਟ ਕਰਨ ਦੇ ਲਈ ਨਜ਼ਦੀਕੀ ਬੋਨੀ ਹਸਪਤਾਲ, ਸਟੇਟ ਬੈਂਕ ਰੋਡ ਤੇ ਆਓ। ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.